ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਸਿਆਸਤ ਪੂਰੀ ਭਖੀ ਹੋਈ ਹੈ। ਸਾਰੀਆਂ ਪਾਰਟੀਆਂ ਵੱਲੋਂ ਆਪਣੇ ਸਿਆਸੀ ਸਮੀਕਰਨ ਤੈਅ ਕੀਤੇ ਜਾ ਰਹੇ ਹੈ, ਕਿਉਂਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ, ਉਹਨਾਂ ਨੂੰ ਦੇਖਦਿਆਂ ਹੋਇਆਂ ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਤਿਆਰੀਆਂ ਜ਼ੋਰ-ਸ਼ੋਰ ਨਾਲ ਆਰੰਭੀਆਂ ਹੋਈਆਂ ਔਰ ਰਣਨੀਤੀਆਂ ਵੀ ਤੈਅ ਕੀਤੀਆਂ ਜਾ ਰਹੀਆਂ, ਕਿਉਂਕਿ ਜਿਵੇਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਸੈਮੀਫਾਈਨਲ ਦੱਸਿਆ ਜਾ ਰਿਹਾ ਸੀ 2027 ਦੀਆਂ ਚੋਣਾਂ ਦਾ, ਉਸੇ ਤਰ੍ਹਾਂ ਹੀ ਹੁਣ ਨਗਰ ਨਿਗਮ ਜੋ ਸ਼ਹਿਰੀ ਚੋਣਾਂ ਇਹਨਾਂ ਦੇ ਵਿੱਚ ਵੀ ਜਿਹੜੀ ਨਬਜ਼ ਹੈ ਉਹ ਪਛਾਣਨ ਦੇ ਵਿੱਚ ਲੱਗੀਆਂ ਹੋਈਆਂ ਸਾਰੀਆਂ ਪਾਰਟੀਆਂ ਕਿ ਇਹਨਾਂ ਦੇ ਜੋ ਰਿਜ਼ਲਟ ਆਉਣੇ ਹੈ ਉਹ ਵੀ 2027 ਦੀਆਂ ਚੋਣਾਂ ਦੇ ਸਮੀਕਰਨ ਬਦਲਣ ਦੇ ਸਮਰੱਥ ਹੋਣਗੇ, ਕਿਉਂਕਿ ਸ਼ਹਿਰੀ ਖੇਤਰ ਦੇ ਵਿੱਚ ਜਿਹੜੀ ਭਰਵੀਂ ਟੱਕਰ ਹੈ ਤਿੰਨ ਪਾਰਟੀਆਂ 'ਚ ਜ਼ਰੂਰ ਦੇਖਣ ਨੂੰ ਮਿਲੇਗੀ। ਜਿਵੇਂ ਹੁਣ ਹਾਲ ਹੀ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਟੱਕਰ ਦੇਖਣ ਨੂੰ ਮਿਲੀ ਹੈ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਵੱਲੋਂ ਤੇ ਕਾਂਗਰਸ ਤੇ Akali Dal ਦੋਵਾਂ ਦੀ ਚੰਗੀ ਵਾਪਸੀ ਹੋਈ ਹੈ, ਕਿਉਂਕਿ ਦੋ ਲੋਕ ਸਭਾ ਦੀ ਜਿਹੜੀਆਂ ਚੋਣਾਂ ਹੋਈਆਂ ਸਨ 2024 ਦੇ ਵਿੱਚ, ਉਹਦੇ ਵਿੱਚ ਕਾਂਗਰਸ ਦੇ ਜਿਹੜੇ ਬਹੁ ਗਿਣਤੀ ਦੇ ਵਿੱਚ ਜਿਹੜੇ MP ਸਨ ਉਹ ਜਿੱਤ ਕੇ ਪਾਰਲੀਮੈਂਟ ਗਏ ਸਨ। ਉਸ ਤੋਂ ਬਾਅਦ ਕਾਂਗਰਸ ਨੂੰ ਇਹੀ ਆਸ ਹੈ ਕਿ 2027 ਦੇ ਵਿੱਚ ਵੀ ਉਹਨਾਂ ਦਾ ਜਿਹੜਾ ਵੋਟ ਬੈਂਕ ਹੈ ਉਹ ਦੁਬਾਰਾ ਸੱਤਾ ਹਾਸਲ ਕਰਨ ਦੇ ਲਈ ਮਦਦਗਾਰ ਸਾਬਤ ਹੋਵੇਗਾ। ਬੇਸ਼ੱਕ ਕਾਂਗਰਸ ਪਾਰਟੀ 'ਚ ਇਸ ਵਕਤ ਕਾਟੋ ਕਲੇਸ਼ ਸਿਖਰਾਂ 'ਤੇ ਹੈ। ਉਦੋਂ ਤੋਂ ਹੀ ਕਾਟੋ ਕਲੇਸ਼ ਜ਼ਿਆਦਾ ਵੱਧ ਗਿਆ ਜਦੋਂ ਤੋਂ ਮੈਡਮ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ, ਉਸ ਨੂੰ ਲੈ ਕੇ ਸਾਰੀ ਪਾਰਟੀ ਫਿਰ ਇੱਕ ਵਾਰ ਧੜੇਬੰਦੀ ਦੀ ਸ਼ਿਕਾਰ ਹੋਈ। ਚਰਨਜੀਤ ਸਿੰਘ ਚੰਨੀ ਨੇ ਕੋਸ਼ਿਸ਼ ਕੀਤੀ ਇੱਕ ਪਲੇਟਫਾਰਮ 'ਤੇ ਇਕੱਠੇ ਕਰਨ ਦੀ, ਪਰ ਹੁਣ ਖੁਦ ਹੀ ਚਰਨਜੀਤ ਸਿੰਘ ਚੰਨੀ ਵੱਲੋਂ ਜੋ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਉਸ ਨੂੰ ਜੱਟਵਾਦ ਬਨਾਮ ਦਲਿਤ ਦਾ ਜਿਹੜਾ ਨਾਮ ਦਿੱਤਾ ਗਿਆ, ਉਸ ਨੂੰ ਲੈ ਕੇ ਇੱਕ ਵਾਰ ਸਿਆਸਤ ਫਿਰ ਭਖੀ ਹੋਈ ਹੈ। ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਸਭ ਨੂੰ ਦਿੱਲੀ ਬੁਲਾਇਆ ਹੋਇਆ, ਮੀਟਿੰਗ ਚੱਲ ਰਹੀ ਹੈ, ਉਹਦੇ ਵਿੱਚ ਕੀ ਫੈਸਲਾ ਆਉਂਦਾ ਉਹਦੇ ਨਾਲ ਵੀ ਪੰਜਾਬ ਦੇ ਜਿਹੜੇ ਸਮੀਕਰਨ ਸਿਆਸਤ ਦੇ ਉਹ ਵੀ ਬਦਲਣਗੇ। ਬੇਸ਼ੱਕ Akali Dal ਬਾਦਲ ਵੱਲੋਂ ਚੰਗੀ ਵਾਪਸੀ ਹੋਈ ਸੀ, ਪਰ Akali Dal ਬਾਦਲ ਦਾ ਵੀ ਇਸ ਵਕਤ ਆਪਣੇ ਆਪ ਨੂੰ ਜ਼ਮੀਨੀ ਪੱਧਰ 'ਤੇ ਜਥੇਬੰਦ ਕਰਨ ਲਈ ਤਗੜਾ ਜ਼ੋਰ ਲੱਗ ਰਿਹਾ ਹੈ, ਕਿਉਂਕਿ ਜਦੋਂ Akali Dal ਬਾਦਲ ਟੁੱਟਿਆ ਤਾਂ ਬਹੁਤ ਸਾਰੇ ਸੀਨੀਅਰ ਆਗੂ ਜਿਹੜੇ ਸਨ ਉਹ Akali Dal ਪੁਨਰ ਸੁਰਜੀਤ ਵਿੱਚ ਚਲੇ ਗਏ ਔਰ ਦੂਸਰੇ ਪਾਸੇ ਜਿਹੜਾ BJP ਨਾਲ ਗੱਠਜੋੜ ਸੀ, ਜਿਸ ਦੇ ਵਿੱਚ 25 ਤੋਂ 30 ਜਿਹੜੀਆਂ ਸੀਟਾਂ ਸਨ ਉਹ BJP ਵੱਲੋਂ ਲੜੀਆਂ ਜਾਂਦੀਆਂ ਸਨ, ਦੋਵਾਂ ਦਾ ਅਲਾਇੰਸ ਸੀ, ਤਾਂ ਉੱਥੋਂ ਵੀ ਹੁਣ ਬਾਦਲ ਪਰ ਜਿਹੜੀ ਬਾਦਲ ਦਲ ਹੈ ਉਹ ਨਵੇਂ ਉਮੀਦਵਾਰਾਂ ਦੀ ਭਾਲ ਦੇ ਵਿੱਚ ਹੈ। ਔਰ ਸੁਖਬੀਰ ਸਿੰਘ ਬਾਦਲ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਸਾਰੇ ਜਿਹੜੇ ਨਵੇਂ ਚਿਹਰੇ ਉਤਾਰਨੇ ਹੈ ਉਹ ਨੌਜਵਾਨ ਚਿਹਰੇ ਹੋਣ, ਤਾਂ ਕਿ ਜਿਹੜੀ ਸਿਆਸਤ ਦਾ ਭਵਿੱਖ ਹੈ ਉਹ ਵਧੀਆ ਤੈਅ ਕੀਤਾ ਜਾ ਸਕੇ। ਉੱਥੇ ਹੁਣ ਹਲਕਿਆਂ ਦੇ ਵਿੱਚੋਂ Akali Dal ਮਜ਼ਬੂਤ ਹੁੰਦਾ ਜਿਵੇਂ ਨਜ਼ਰ ਆ ਰਿਹਾ ਹੈ। ਹਾਲ ਹੀ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਹਲਕਾ ਮੌੜ ਤੋਂ ਸਰਦਾਰ ਜਨਮੇਜਾ ਸਿੰਘ ਸੇਖੋਂ ਦੀ ਅਗਵਾਈ ਦੇ ਹੇਠ ਮੌੜ ਤੋਂ ਮਨਜਿੰਦਰ ਸਿੰਘ ਦੇ ਮਾਤਾ ਜੀ ਮੌਜੂਦਾ ਐਮਸੀ ਸਤਨਾਮ ਕੌਰ ਆਮ ਆਦਮੀ ਪਾਰਟੀ ਨੂੰ ਛੱਡ ਕੇ 200 ਪਰਿਵਾਰ ਸਮੇਤ ਸ਼੍ਰੋਮਣੀ Akali Dal ਦਾ ਪੱਲਾ ਫੜਿਆ। ਸੇਖੋਂ ਸਾਹਿਬ ਨੇ ਸਭ ਨੂੰ ਪਾਰਟੀ ਵਿੱਚ ਜੀ ਆਇਆਂ ਕਿਹਾ ਤੇ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਆਗੂ ਵਰਕਰ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ, ਸਭ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਦਿੱਤਾ ਜਾਏਗਾ। ਉੱਥੇ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਆਉਣ ਵਾਲਾ ਸਮਾਂ ਜਿਹੜਾ ਉਹ Akali Dal ਬਾਦਲ ਦਾ ਹੈ, ਕਿਉਂਕਿ ਲੋਕ ਹਰ 5 ਸਾਲ ਬਾਅਦ ਜੋ ਬਦਲਾਅ ਦੇਖਦੇ ਹੈ, ਕਿਉਂਕਿ ਇਸ ਤੋਂ ਪਹਿਲਾਂ Akali Dal ਬਾਦਲ ਤੇ ਭਾਜਪਾ ਦੇ ਗੱਠਜੋੜ ਦੀ ਸਰਕਾਰ ਸੀ, ਲੋਕਾਂ ਨੇ ਉਹਨਾਂ ਤੋਂ ਮੂੰਹ ਮੋੜ ਕੇ ਕਾਂਗਰਸ ਪਾਰਟੀ ਦੇ ਵਿੱਚ ਵਿਸ਼ਵਾਸ ਜਤਾਇਆ। ਬੇਸ਼ੱਕ 2024 ਦੀਆਂ ਲੋਕ ਸਭਾ ਚੋਣਾਂ ਵਿੱਚ ਫਿਰ ਲੋਕਾਂ ਨੇ ਕਾਂਗਰਸ 'ਚ ਵਿਸ਼ਵਾਸ ਜਤਾਇਆ ਸੀ, ਪਰ ਜਿਸ ਤਰੀਕੇ ਦੇ ਨਾਲ ਹੁਣ ਪਾਰਟੀ ਦੇ ਅੰਦਰ ਫੁੱਟ ਪਈ ਹੋਈ ਹੈ, ਲੀਡਰਾਂ ਦੀ ਆਪਸ ਵਿੱਚ ਨੋਕ-ਝੋਕ ਲਗਾਤਾਰ ਜਾਰੀ ਹੈ, ਕਾਂਗਰਸ ਪਾਰਟੀ ਨੂੰ ਨੁਕਸਾਨ ਇਸ ਗੱਲ ਦਾ ਆਉਣ ਵਾਲੇ ਸਮੇਂ 'ਚ ਜ਼ਰੂਰ ਹੋਏਗਾ। ਉਧਰੋਂ ਹਾਈ ਕਮਾਂਡ ਨੇ ਇਹ ਕਹਿ ਦਿੱਤਾ ਹੈ ਕਿ ਸਾਡਾ ਜਿਹੜਾ ਸੀਐਮ ਦਾ ਚਿਹਰਾ ਉਹ ਅਸੀਂ ਅਨਾਉਂਸ ਨਹੀਂ ਕਰਨਾ, ਜੇਕਰ ਬਹੁਮਤ ਹਾਸਲ ਹੁੰਦਾ ਤਾਂ ਉਸ ਤੋਂ ਬਾਅਦ ਦੇਖਿਆ ਜਾਏਗਾ ਕਿ ਸੀਐਮ ਕਿਸ ਨੂੰ ਬਣਾਉਣਾ। ਉੱਥੇ ਹੀ Akali Dal ਬਾਦਲ ਦੀ ਵਾਪਸੀ ਚੰਗੀ ਹੋ ਰਹੀ ਹੈ, ਪਿੰਡ ਲੈਵਲ ਤੇ ਗਰਾਊਂਡ ਪੱਧਰ ਤੇ ਇਹ ਕਾਫੀ ਮਜ਼ਬੂਤ ਹੋ ਰਿਹਾ ਦਿਨ ਬ ਦਿਨ, ਔਰ ਇਹਨਾਂ ਦੇ ਵੱਲੋਂ ਸਾਫ਼ ਹੈ ਕਿ ਜੇਕਰ ਬਹੁਮਤ ਮਿਲਦਾ ਹੈ ਤਾਂ ਸੀਐਮ ਦਾ ਚਿਹਰਾ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਖੁਦ ਹੀ ਹੋਣਗੇ। ਧੰਨਵਾਦ।